ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਬਾਈ ਆਪਾਂ ਨੇ ਇਹਦੇ ਵਾਹਣ ਦੇ ਵਿੱਚ ਜੀਰੀ ਚ ਮਿੱਟੀ ਚੱਕੀ ਸੀ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਜੀਰੀ। ਇਹਦੇ ਆਪਾਂ ਨੇ ਜੀਰੀ ਲੱਗਣ ਦੇ ਲੱਗਣ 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 ਦੇ ਨਾਲ ਨਾਲ ਇਹਦੇ ਵਿੱਚ ਆਪਾਂ ਨੇ ਪਾਇਆ Mycoraja ਬਾਈ, ਇੱਕ zinc ਪਾਈ ਆ, ਇੱਕ ਆਪਾਂ ਨੇ ਪਾਇਆ ਮੈਗਨੀਸ਼ੀਅਮ, ਠੀਕ ਆ, ਇੱਕ polysulphate ਪਾਇਆ, ਠੀਕ ਆ। ਤੁਸੀਂ ਰਿਜ਼ਲਟ ਆਪ ਹੀ ਦੇਖ ਸਕਦੇ ਹੋ ਵੀ ਜੀਰੀ ਦੇ ਮਿੱਟੀ ਚੱਕੀ ਵਾਲੇ ਦੇ ਵੀ ਕੀ ਰਿਜ਼ਲਟ ਨੇ ਬਾਈ। ਤੇ ਇੱਕ ਆਪਾਂ ਨੇ ਬਾਈ ਸਰੋਤ ਕੰਪਨੀ ਦਾ ਫਟੇਰਾ ਪਾਇਆ ਸੀ, ਉਹਦਾ ਵੀ ਰਿਜ਼ਲਟ ਆਪਾਂ ਨੂੰ ਬਹੁਤ ਸ਼ਾਨਦਾਰ ਮਿਲਿਆ। ਇਹਦੇ ਵਿੱਚ ਆਪਾਂ ਨੂੰ ਕਿਤੇ ਵੀ ਪੱਤਾ ਲਪੇਟ ਨਹੀਂ ਦਿਸ ਰਹੀ ਬਾਈ, ਕੋਈ ਗੋਬ ਦੀ ਸੁੰਡੀ ਨਹੀਂ ਦਿਸ ਰਹੀ ਆਪਾਂ ਨੂੰ। ਰਿਜ਼ਲਟ ਆਪਾਂ ਨੂੰ ਬਹੁਤ ਸ਼ਾਨਦਾਰ ਆਇਆ ਬਾਈ। ਬਾਈ ਸਾਰੇ ਕਿਸਾਨ ਵੀਰ ਸੋਚਦੇ ਨੇ ਵੀ ਮਿੱਟੀ ਆਪਾਂ ਨੇ ਚੱਕ ਲਈ ਵੀ ਜੀਰੀ ਹੋਣੀ ਨਹੀਂ ਹੈਗੀ। ਬਾਈ ਸਾਰੇ ਪ੍ਰੋਡਕਟ ਵਰਤੋ ਤੇ ਬੰਦੇ 'ਚ ਜਜ਼ਬਾ ਹੋਣਾ ਚਾਹੀਦਾ, ਕੁਝ ਵੀ ਕਰ ਸਕਦਾ ਹੈ। ਇਹ ਚੀਜ਼ ਕੋਈ ਨਹੀਂ ਦੁਨੀਆ ਦੀ ਜਿਹੜੀ ਚੀਜ਼ ਨਹੀਂ ਹੋ ਸਕਦੀ। ਬਾਈ ਕਦੇ ਕਿਸਾਨ ਭਰਾਵੋ ਕਦੇ ਉਮੀਦ ਨਹੀਂ ਛੱਡਣੀ ਚਾਹੀਦੀ ਵੀ ਇਹ ਚੀਜ਼ ਨਹੀਂ ਹੋ ਸਕਦੀ, ਤੁਸੀਂ ਜ਼ਰੂਰ ਕਰ ਸਕਦੇ ਆ ਆਪਾਂ, ਪਰ ਬੰਦੇ ਦੇ ਵਿੱਚ ਟੈਲੈਂਟ ਹੋਣਾ ਚਾਹੀਦਾ। ਕਿਸਾਨ ਭਰਾਵਾਂ ਦਾ ਬਹੁਤ ਧੰਨਵਾਦ ਬਾਈ, ਸਾਰੇ ਵੀਡੀਓ ਦੇਖਿਆ ਕਰੋ ਤੇ ਹੋਰ ਹੋਰ ਤੁਹਾਨੂੰ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਜਿਹਦੇ ਵਿੱਚ ਆਪਾਂ ਨੂੰ ਜਾਣਕਾਰੀ ਮਿਲ ਸਕੇ ਬਾਸਪਤੀ ਬਾਰੇ। ਇਹ ਆਪਣੀ ਚੌਦਾਂ ਸੌ ਮੁੱਛਲ ਆ, ਇਹਦੇ ਵਿੱਚ ਤੁਹਾਨੂੰ ਦਵਾਈ ਵੀ ਦੱਸਾਂਗੇ ਵੀ ਕਿਹੜੇ ਟਾਈਮ ਕਰਨੀ ਹੈ ਬਾਈ। ਬਾਕੀ ਆਪਣੇ ਨਾਲੋਂ ਸਾਰੇ ਕਿਸਾਨ ਭਰਾ ਜ਼ਿਆਦੇ ਸਿਆਣੇ ਨੇ, ਆਪਾਂ ਤਾਂ ਤੁਹਾਡੇ ਬੱਚਿਆਂ ਵਰਗੇ ਆ। ਧੰਨਵਾਦ ਬਾਈ ਸਾਰਿਆਂ ਦਾ।